ਪੰਕੂ ਜੀ ਨੇ ਪੜਾਕੇ ਦਾ ਬਥੇਰੇ ਲਾਂਚ ਕਰੇ ਦੀ ਆ ਇੱਕੋ ਹੀ ਰਹਿ ਗਿਆ ਸੀ ਲਾਲਾ ਮਜਨੂੰ ਸਰਪੰਚ ਬੱਲੇ ਬੱਲੇ ਕਰਾ ਦੀ ਯਾਰ ਆਹ ਤੂੰ ਕੀ ਚੱਕ ਲਿਆ ਮਿਰਚ ਪੜਾਕਾ ਅੱਜ ਵੀ ਫੁੱਲ ਟ੍ਰੇਨਿੰਗ ਦੇ ਵਿੱਚ ਹੈਗਾ ਤੁਹਾਨੂੰ ਮੈਂ ਦੱਸਾਂ ਗੱਲ ਸਰਪੰਚ ਮੇਰੇ ਤਾਂ ਗਲ ਸੁੱਕ ਕੇ ਲੱਸੀ ਪੀਣੀ ਆ
ਹਾਂਜੀ। ਆਹ ਦੇਖ ਮਿਰਚ ਪੜਾਕੇ ਹਾਂ
ਭਾਜੀ ਲੱਸੀ ਨਾਲ ਦੁੱਧ ਮਿਲਦਾ ਜੀ ਲੱਸੀ ਤਾਂ ਬਾਜ਼ਾਰ 'ਚ ਮਿਲਦੀ ਹੈ ਪਿਓਰ ਮਾਲ ਮਿਲਦਾ।
ਮਿਲ ਜੂ ਜੀ
ਆਏ ਹਾਏ
ਲੱਛੀ ਦਾ ਪਾਣੀ ਦਾ ਨਹੀਂ ਹੁੰਦਾ ਤਾਂ ਪਿਓਰ ਪਟਾਕੇ ਨੇ ਪਿਓਰ
ਪਿਓਰ ਪੜਾਕੇ ਨੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਫੈਕਟਰੀ ਦੇ ਵਿੱਚ ਖੜਿਆਂਗੇ ਭਾਈ ਪੰਕੂ ਕੁਲਾਰੀ ਦੇ ਵਿੱਚ ਆਜੋ ਕਰਾ ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ
ਭਾਜੀ ਕੂੜਾ ਮਾਲ ਨਹੀਂ ਵੇਚਦੇ ਗਾਰੰਟੀ ਨਾਲ ਸੌਦਾ ਵੇਚਦੇ ਆ ਚੱਲਿਆ ਵਾਲਾ ਮਾਲ ਵਾਪਸ ਕਰ ਲੂੰਗੇ।
ਇੱਕ ਮੈਨੂੰ ਹੋਰ ਗੱਲ ਦੱਸੋ ਜੀ ਕਹਿੰਦੇ ਤੁਹਾਡੇ ਸਾਰੇ ਜਿੰਨੇ ਐਕਟਰ ਨੇ ਜਿੰਨੇ ਗਾਇਕ ਨੇ ਸਾਰਿਆਂ ਨਾਲ ਲਿੰਕ ਨੇਗੇ ਆਏ ਹਾਏ ਸਾਡੇ ਨਾਲ ਵੀ ਉਹ ਜ਼ਿਕਰ ਰੱਖੋਗੇ
ਨਹੀਂ ਰਿਲੇਸ਼ਨ ਸਭ ਨਾਲ ਵਧੀਆ ਜੀ। ਹਾਂਜੀ। ਤੁਸੀਂ ਰੱਖਣਾ ਜੀ ਅਸੀਂ ਤੁਹਾਡੇ ਨਾਲ ਚੱਲਣਾ ਹੈ।
ਜਿਹੜੇ ਆਪਣੇ ਕਸਟਮਰ ਆਉਣਗੇ ਇਹ ਵੀਡੀਓ ਦੇਖ ਕੇ ਉਹਨਾਂ ਨਾਲ ਵੀ ਜ਼ਿਕਰ ਰੱਖੋਗੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜਾ ਵੀਡੀਓ ਸ਼ੇਅਰ ਕਰੂਗਾ ਉਹਨਾਂ ਲਈ ਖਾਸ ਗਿਫਟ ਰੱਖੇ ਹੋਏ ਨੇਗੇ ਜਿਹੜੇ 20 ਪਹਿਲਾਂ ਕਸਟਮਰ ਆਉਣਗੇ ਉਹਨਾਂ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਰੱਖੇ ਹੋਏ ਨੇ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਸਕਰੀਨਸ਼ਾਟ ਮਾਰ ਕੇ ਕਰਾ ਭੇਜ ਦਿਓ ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ ਆਜੋ ਕਰਾਂ
ਹਾਂਜੀ ਸਭ ਨਾਲ ਪਿਆਰ ਰੱਖੂੰਗੇ ਜੀ।
ਆ
98882 38738 98887 16600 9888238738 9888716600
ਬਾਕੀ ਬਾਕੀ ਆਨਲਾਈਨ ਵੀ ਪਟਾਕੇ ਮੰਗਵਾ ਸਕਦੇ ਹੋ ਜਿੱਥੇ ਆਖੋ ਉੱਥੇ ਹੀ ਭੇਜ ਦੇਣਗੇ।
ਆਲ ਆਫ ਇੰਡੀਆ ਡਿਲੀਵਰੀ ਆ ਜੀ।
ਦੁਕਾਨਦਾਰਾਂ ਲਈ ਵੱਡੀ ਆਫਰ ਆ ਗਈ ਲੈ ਭਾਈ ਮੈਂ ਤਾਂ ਹੁਣ ਪਾ ਰਿਹਾ ਪੜਾਕੇ ਫਟਾਫਟ ਆ ਜਾਓ ਕਰਾ ਰੀਨਾ ਚੱਕ ਲੈ ਮਾਲ ਕੇ ਰਾਜਾ।